ਗੁਰੂ ਪਿਆਰੀ ਸਾਧ ਸੰਗਤ ਜੀ ਇਹ ਜੋ ਤੁਸੀਂ ਸਕੈਨਰ ਦੇਖ ਰਹੇ ਹੋ ਇਹ ਸਕੈਨਰ ਗੁਰਦੁਆਰਾ ਨਾਨਕ ਚੀਰਾ ਸਾਹਿਬ ਜੋ ਵਿਰਦ ਦੇ ਵਿੱਚ ਉੱਥੇ ਲੰਗਰ ਹਾਲ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾ ਰੱਖਿਆ ਨੇ ਕਿ ਜੋ ਸਿੱਖ ਸੰਗਤ ਜਿਹੜੀ ਨਹੀਂ ਆ ਸਕਦੀ ਜਾਂ ਕਿਸੇ ਨੇ ਗੁਸਤਾਨ ਕਰਨਾ ਹੋਵੇ ਜਾਂ ਕਿਸੇ ਨੇ ਬਾਹਰੋਂ ਪੈਸਾ ਭੇਜਣਾ ਹੋਵੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਇਆ ਗਿਆ ਨੇ ਤੇ ਇਸ ਸਕੈਨਰ ਦੇ ਨਾਲ ਨਾਲ ਮਨੇ ਆਪਣਾ ਅਕਾਊਂਟ ਨੰਬਰ ਗੁਰਦੁਆਰਾ ਸਾਹਿਬ ਦਾ ਨਾਮ ਸਭ ਕੁਝ ਦਿੱਤਾ ਹੈ ਜਿਹੜੇ ਸੰਗਤ ਨਹੀਂ ਪਹੁੰਚ ਸਕਦੀ ਉਹ ਆਪਣੀ ਸੇਵਾ ਇਸ ਸਕੈਨਰ ਦੇ ਉੱਪਰ ਭੇਜ ਸਕਦੇ ਨੇ ਵਾਏ ਗੁਰਜੀਤ ਖਾਲਸਾ ਵਾਏ ਗੁਰਜੀ ਕੀ ਪਤ